ਹੁਣ ਸਾਰੀਆਂ ਪਾਰਟੀਆਂ ਦਾ ਤਜਰਬਾ ਉਹਨਾਂ ਨੂੰ ਹੋ ਗਿਆ। ਵਧੀਆ ਸਪੀਕਰ, ਸਿਚੁਏਸ਼ਨ ਐਨਾਲਾਈਜ਼ ਕਰਨ ਦੇ ਵਿੱਚ ਐਕਸਪਰਟ, ਕੋਈ ਦੋ ਰਾਏ ਨਹੀਂ। ਆਵਾਜ਼ੇ ਪੰਜਾਬ ਜਦੋਂ ਇਹਨਾਂ ਨੂੰ ਕਹਿਣਾ ਸ਼ੁਰੂ ਕੀਤਾ ਗਿਆ, ਉਦੋਂ ਇਹਨਾਂ ਦੇ ਦਿਲ ਦੇ ਵਿੱਚ ਪੰਜਾਬ ਦੇ ਮੁੱਦਿਆਂ ਬਾਰੇ ਬਹੁਤ ਦਰਦ ਸੀਗਾ ਔਰ ਦਰਦ ਵੀ ਜੈਨੂਇਨ ਸੀਗੇ, ਕੋਈ ਡਰਾਮਾ ਨਹੀਂ ਸੀ ਕਰਦੇ। ਥੜਕ ਗਏ ਕਿਤੇ ਜ਼ਿੰਦਗੀ 'ਚ, ਕਿਹੜੀ ਗੱਲ ਕਿਸ ਟਾਈਮ ਤੇ ਕਰਨੀ ਹੈ ਤੇ ਕਦੇ ਕਿਸ ਵੇਲੇ ਮੂੰਹ ਬੰਦ ਰੱਖਣਾ, ਇਹ ਸਿਆਸਤ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ। ਜਿਹੜੇ ਬੰਦੇ ਰਾਈਜ਼ ਕਰਦੇ ਆ, ਉਹ ਉਹਨਾਂ ਦੀ ਚੁੱਪ ਦੇ ਵਿੱਚ ਵੀ, ਅਸੀਂ ਐਜ਼ ਜਰਨਲਿਸਟ ਮੈਂ ਗੱਲ ਕਰਦਾ ਹਾਂ, ਉਹਨਾਂ ਦੀ ਚੁੱਪ ਵੀ ਖਬਰ ਬਣਾਉਂਦੀ ਸੀ ਮੌਕੇ ਤੇ। ਸਿਰਫ ਸਟੇਟਮੈਂਟ ਹੀ ਖਬਰ ਨਹੀਂ ਬਣਾਉਂਦੀ, ਚੁੱਪ ਰਹਿਣਾ ਵੀ ਬਰਾਬਰ ਦੀ ਖਬਰ ਹੁੰਦੀ ਸੀ। ਗੁਰਚਰਨ ਸਿੰਘ ਟੌਹੜਾ ਵਰਗੇ ਲੋਕ ਮੂੰਹ ਉਦੋਂ ਖੋਲ੍ਹਦੇ ਸੀ ਜਦੋਂ ਉਹ ਆਪ ਕੁਝ ਕਹਿਣਾ ਚਾਹੁੰਦੇ ਸੀ, ਕੋਈ ਕੁਹਾ ਨਹੀਂ ਸੀ ਸਕਦਾ ਕੁਝ। ਅੱਜ ਦੀ ਤਰ੍ਹਾਂ ਨਹੀਂ ਪੋਲੀਟੀਸ਼ੀਅਨ ਜਿਵੇਂ ਦੇਖਿਆ ਮਾਈਕ ਤੇ ਲਗਾਤਾਰ ਬੋਲਣਾ ਸ਼ੁਰੂ ਹੋ ਗਏ ਇੱਕਦਮ, ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਈ ਕੁਝ ਕੁਹਾ ਹੀ ਨਹੀਂ ਸੀ ਸਕਦਾ ਛੇਤੀ ਕੀਤੇ ਦੀ। ਇਹਨਾਂ ਲੋਕਾਂ ਦੀ ਸਿਫਤ ਸੀਗੀ ਤੇ ਬਟ ਟਾਈਮਿੰਗ ਮਾਰਕ ਕਰਨੀ, ਕੰਟੈਂਟ, ਟਾਈਮਿੰਗ, ਇੱਥੇ ਮੇਰਾ ਖਿਆਲ ਸਰਦਾਰ ਜਗਮੀਤ ਸਿੰਘ ਬਰਾੜ ਕਿਸੇ ਵੇਲੇ ਮਾਰ ਖਾ ਗਏ। ਉੱਨੀ ਸੌ ਬਾਨਵੇਂ ਚ ਪਹਿਲੀ ਵਾਰੀ ਇਹ ਲੋਕ ਸਭਾ ਜਿੱਤੇ ਸੀ ਫਰੀਦਕੋਟ ਤੋਂ, ਉਦੋਂ ਇਲੈਕਸ਼ਨ ਬਾਈਕਾਟ ਸੀ ਅਦਰਵਾਈਜ਼। ਲੇਕਿਨ ਲੋਕ ਸਭਾ ਦੇ ਵਿੱਚ ਜਿਸ ਢੰਗ ਨਾਲ ਇਹਨਾਂ ਨੇ ਪੰਜਾਬ ਦੇ ਮੁੱਦੇ ਉਠਾਏ ਹੋਏ, ਉਹ ਇਹਨਾਂ ਦਾ ਇੰਪ੍ਰੈਸ਼ਨ ਚਲੋ ਆਵਾਜ਼ੇ ਪੰਜਾਬ ਤਾਂ ਬਣ ਗਿਆ, ਐਂਟੀ ਪੰਜਾਬ ਨਾਲ ਐਂਟੀ ਕਾਂਗਰਸ ਬਣ ਗਿਆ ਨਾਲ। ਇਹਨਾਂ ਦੀ ਸ਼ੁਰੂਆਤ ਜ਼ਿੰਦਗੀ ਦੀ, ਇਹਨਾਂ ਦੇ ਫਾਦਰ ਸੀ ਕਾਂਗਰਸ ਆਪਣੇ ਅਕਾਲੀ ਦਲ ਦੇ ਵਿੱਚ ਸ਼੍ਰੋਮਣੀ ਅਕਾਲੀ ਮਿਨਿਸਟਰ ਰਹੇ ਸਰਦਾਰ ਗੁਰਮੀਤ ਸਿੰਘ। ਇਹਨਾਂ ਨੇ ਕੈਰੀਅਰ ਆਪਣਾ ਸ਼ੁਰੂ ਕੀਤਾ ਸੀਗਾ All India Sikh Student Federation ਤੋਂ, ਫਰੀਦਕੋਟ ਜ਼ਿਲ੍ਹੇ ਦੇ ਸ਼ਾਇਦ ਇਹ ਪ੍ਰੈਜ਼ੀਡੈਂਟ ਵੀ ਸੀ ਉਸ ਵੇਲੇ। ਫਿਰ ਇਹਨਾਂ ਦੀ ਇੱਕ ਬਦਕਿਸਮਤੀ ਸੀਗੀ, ਇਹਨਾਂ ਨੂੰ ਇਹਨਾਂ ਦੇ ਖਿੱਤੇ 'ਚ ਦੋ ਲੀਡਰ ਸੀਗੇ ਵੱਡੇ, ਜਿਹੜੇ ਅਲਟੀਮੇਟਲੀ ਇਹਨਾਂ ਵਾਸਤੇ ਨਾ ਬਹੁਤ ਵੱਡੀ ਉਹ ਹਰਡਲ ਬਣ ਗਏ। ਇੱਕ ਸਰਦਾਰ ਹਰਚਰਨ ਸਿੰਘ ਬਰਾੜ, ਪੰਜਾਬ ਦੇ ਸਭ ਤੋਂ ਵੱਡੇ ਲੈਂਡਲਾਰਡ, ਸਭ ਤੋਂ ਜ਼ਿਆਦਾ ਜ਼ਮੀਨ ਉਸ ਵੇਲੇ ਉਹਨਾਂ ਕੋਲ ਸੀਗੀ। ਦੂਸਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੀ ਫੈਮਿਲੀ, ਇਹਨਾਂ ਕੋਲ ਜ਼ਮੀਨ ਬਹੁਤੀ ਨਹੀਂ ਸੀਗੀ, ਜ਼ਮੀਨ ਤਾਂ ਬਹੁਤ ਬਾਅਦ ਦੇ ਵਿੱਚ ਬਣਦੀ ਹੈ, ਉਹਨਾਂ ਕੋਲੇ ਜ਼ਮੀਨ ਬਹੁਤ ਸੀਗੀ, ਏਰੀਆ ਸੇਮ, ਇਹਨਾਂ ਕੋਲੇ ਅੱਗੇ ਵਧਣ ਦਾ ਰਸਤਾ ਹੈ ਨਹੀਂ ਸੀਗਾ। ਉਹਨਾਂ ਨੇ ਇਹਨਾਂ ਨੂੰ ਬਲਾਕ ਕਰੀ ਰੱਖਿਆ। ਬਾਨਵੇਂ ਜਾ ਕੇ ਰਸਤਾ ਮਾੜਾ ਮੋਟਾ ਖੁੱਲ੍ਹਿਆ ਤੇ ਉਹ ਉਸ ਤੋਂ ਬਾਅਦ ਫਿਰ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਵੀ ਕਿਹੜਾ ਗੱਲ ਤੇ ਕਿਸ ਟਾਈਮ ਤੇ ਗੱਲ ਕਰਨੀ ਹੈ, ਉੱਥੇ ਗੜਬੜ ਹੁੰਦੀ ਚਲੀ ਗਈ ਅਲਟੀਮੇਟਲੀ। ਨੜਿਨਵੇਂ ਦੇ ਵਿੱਚ ਜਦੋਂ ਸਟਾਰ ਬਣਦੇ ਆ, ਸੁਖਬੀਰ ਸਿੰਘ ਬਾਦਲ ਨੂੰ ਹਰਾਇਆ, ਤੇ ਹਰਾਇਆ ਵੀ ਉਸ ਟਾਈਮ ਤੇ ਸਤਾਨਵੇਂ ਚ ਅਕਾਲੀ ਦਲ ਜਿੱਤਿਆ ਤੇ ਫ੍ਰੀ ਬਿਜਲੀ ਟਿਊਬਵੈੱਲ ਇਸ ਤਰ੍ਹਾਂ ਕੀਤੀ। ਕੈਬਨਿਟ ਦਾ ਪਹਿਲਾ ਫੈਸਲਾ ਕਿਸਾਨਾਂ ਵਾਸਤੇ ਫ੍ਰੀ ਟਿਊਬਵੈੱਲ ਦੀ ਬਿਜਲੀ ਕਰਨਾ ਸੀਗਾ। ਦੂਜਾ ਇਹਨਾਂ ਦਾ ਹਲਕਾ ਫਰੀਦਕੋਟ ਸੀਗਾ, ਫਰੀਦਕੋਟ ਦੇ ਵਿੱਚ ਸੇਮ ਦੀ ਬਹੁਤ ਮਾਰ ਸੀਗੀ। ਬੜਾ ਕਮਾਲ ਦਾ ਕੰਮ ਕੀਤਾ ਡੇਢ ਸਾਲ ਦੇ ਵਿੱਚ ਬਾਦਲ ਸਰਕਾਰ ਨੇ, ਸੇਮ ਚੱਕਤੀ ਸਾਰੀ। ਨੜਿਨਵੇਂ ਦੇ ਇਲੈਕਸ਼ਨ ਆ ਗਈ, ਸੁਖਬੀਰ ਸਿੰਘ ਬਾਦਲ ਕੋਲ ਉਸੇ ਹਲਕੇ ਤੋਂ ਹਾਰ ਗਏ।
ਇਹ ਆਪਣੇ ਆਪ ਸਟੱਡੀ ਸਟੱਡੀ ਹੈ, ਜਿਹੜਾ ਡਿਵੈਲਪਮੈਂਟ ਇਕਨੋਮਿਕਸ ਹੈ, development politics of development economics, ਉਹਦੀ ਸਟੱਡੀ ਆਪਣੇ ਆਪ ਦੇ ਵਿੱਚ। ਹਾਰ ਗਿਆ, ਥੋੜੀ ਦੇਰ ਰਹੇ ਐਮਪੀ, ਮਤਲਬ ਉਹ ਉਸ ਤੋਂ ਬਾਅਦ ਫਿਰ ਇਲੈਕਸ਼ਨ ਆ ਗਈ। ਸੋ ਉਸ ਤੋਂ ਬਾਅਦ ਥੜਕਣੇ ਸ਼ੁਰੂ ਹੋ ਗਏ ਫਿਰ, ਇੱਧਰ ਚੱਲ ਉੱਧਰ ਚੱਲ, ਅਲਟੀਮੇਟਲੀ ਕਿਤੇ ਐਡਜਸਟਮੈਂਟ ਐਡਜਸਟਮੈਂਟ ਹੋਈ ਨਹੀਂ। ਤੇ ਜਿਹੜੇ ਇਹਨਾਂ ਦੇ ਦੋਸਤ ਨਾਲ ਲੱਗੇ ਸੀ ਵਿਚਾਰੇ, ਉਹ ਵੀ ਇਸ ਤਰ੍ਹਾਂ ਹੀ ਸਿਆਣੇ ਬੰਦੇ ਸੀ ਨਾਲ ਇਹਨਾਂ ਦੇ, ਐਸੀ ਗੱਲ ਕੋਈ ਨਹੀਂ ਸੀਗੀ। ਮਤਲਬ ਕਿ ਰੇਅਰ ਸੀਗੇ, ਇਹਨਾਂ ਦੀ ਟੀਮ 'ਚ ਬਹੁਤ ਵਧੀਆ ਇਨਸਾਨ ਸੀਗੇ ਲੋਕ ਲੋਕ ਤੇ ਜਦੋਂ ਥੜਕਣੇ ਸ਼ੁਰੂ ਹੋਏ, ਬਈ ਫੈਸਲਾ ਭਾਵੇਂ ਠੀਕ ਹੋਵੇ, ਟਾਈਮ ਗਲਤ ਹੁੰਦਾ ਕਈ ਵਾਰੀ, ਥੜਕਦੇ ਚਲੇ ਗਏ। ਇੱਕ ਤੋਂ ਬਾਅਦ ਦੂਜੀ ਪਾਰਟੀ, ਦੂਜੀ ਤੋਂ ਬਾਅਦ ਤੀਜੀ ਪਾਰਟੀ, ਹੁਣ ਸਾਰੇ ਤਜਰਬੇ ਹੋ ਗਏ। ਹੁਣ ਮੈਂ ਅਖੀਰ ਤੇ ਗੱਲ ਮੁਕਾਉਣਾ ਇੱਕ ਗੱਲ ਕਹਿ ਕੇ,
ਹੂੰ
ਇਹਨਾਂ ਨੂੰ ਆਵਾਜ਼ੇ ਪੰਜਾਬ ਕਿਹਾ ਜਾਂਦਾ ਸੀਗਾ। ਹੁਣ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਜਿਸ ਬੰਦਾ ਇੰਨਾ ਅਵੇਅਰ ਹੋਵੇ ਪੋਲੀਟੀਕਲ ਲੈਵਲ ਤੇ ਆ ਕੇ
ਜੀ,
ਕੀ ਹੁਣ ਉਹ ਆਪਣੇ ਆਪ ਨੂੰ ਹਿੰਦੂ ਰਾਸ਼ਟਰ ਦੀ ਆਵਾਜ਼ ਕਹਾਏਗਾ? ਬੀਜੇਪੀ ਦੀ ਪਾਲਿਸੀ ਤਾਂ ਹਿੰਦੂ ਰਾਸ਼ਟਰ ਦੀ ਅਲਟੀਮੇਟਲੀ ਦਾ ਵਾ ਜੀ।
ਹੂੰ
ਉਹਨਾਂ ਦਾ ਉਹ ਤਾਂ ਸਿਧਾਂਤ ਆ ਉਹਨਾਂ ਦਾ ਤਾਂ। ਹੁਣ ਆਵਾਜ਼ ਹਿੰਦੂ, ਆਵਾਜ਼ ਪੰਜਾਬ ਤੋਂ ਆਵਾਜ਼ ਹਿੰਦੂ ਰਾਸ਼ਟਰ ਹੋਏਗਾ, ਇਹ ਮੇਰੇ ਸਮਝ ਤੋਂ ਬਾਹਰ ਹੈ। ਹਾਂ, ਥੋੜ੍ਹੀ ਜਿਹੀ ਹੋਰ ਆਪਾਂ ਗੱਲ ਅੱਗੇ ਵਧਾਉਂਦੇ ਹਾਂ। ਇੱਕ ਐਸਪੈਕਟ ਹੋਰ ਹੁੰਦਾ, ਉਹ ਸਿਆਸਤ ਇਨ ਜਨਰਲ ਆਪਾਂ ਗੱਲ ਕਰਦੇ ਹਾਂ। ਲਿਬਰਲਾਈਜੇਸ਼ਨ ਤੋਂ ਬਾਅਦ, ਖਾਸ ਕਰਕੇ ਉੱਨੀ ਸੌ ਇਕਾਨਵੇਂ ਤੋਂ ਬਾਅਦ, ਉਸ ਤੋਂ ਪਹਿਲਾਂ ਟ੍ਰੈਂਡ ਘੱਟ ਸੀਗਾ, ਇਹ ਜ਼ਿਆਦਾ ਉਸ ਤੋਂ ਬਾਅਦ ਹੁੰਦਾ।
ਹੂੰ
ਸਿਆਸਤ ਵਪਾਰ ਬਣ ਗਈ। ਜਦੋਂ ਸਿਆਸਤ ਵਪਾਰ ਬਣ ਗਈ ਤੇ ਜਿਹੜੀਆਂ ਪਾਰਟੀਆਂ 'ਚ ਜਿਹੜਾ ਸਿਧਾਂਤ ਸੀ ਨਾ, ਉਹ ਸਿਧਾਂਤ ਵੀ ਆਪਣੇ ਅਲਟੀਮੇਟਲੀ ਵਪਾਰ ਵਾਸਤੇ ਵਰਤਿਆ ਜਾਣ ਲੱਗ ਪਿਆ। ਹੁਣ ਬੀਜੇਪੀ ਸਿਧਾਂਤ ਵਾਲੀ ਪਾਰਟੀ, ਜਦੋਂ ਮੈਂ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਸਿਧਾਂਤ ਉਹਨਾਂ ਦਾ ਹੈਗਾ, ਪਰ ਕਿਸ ਸਿਧਾਂਤ ਨੂੰ ਵੀ ਉਸ ਪਾਸੇ ਵਰਤਿਆ ਜਾ ਰਿਹਾ? ਇੱਕ ਤਾਂ ਵਪਾਰ ਹੋ ਗਿਆ, ਇਹਦੇ ਨਾਲ ਆ ਜਾਂਦਾ ਕੈਰੀਅਰ, ਕੈਰੀਅਰਿਸਟ ਪੋਲੀਟੀਸ਼ੀਅਨ
ਹੂੰ ਜੀ,
ਜਿਹੜਾ ਫੋਕਸ ਟੋਟਲ ਹੈ ਵੀ ਸਾਨੂੰ ਇੱਥੋਂ ਕੁਝ ਨਹੀਂ ਮਿਲਦਾ, ਕੈਰੀਅਰ ਅੱਗੇ ਵਧਾਉਣਾ, ਦੂਜੀ ਪਾਰਟੀ ਟਰਾਈ ਕਰ ਲਓ। ਇੱਕ ਕੰਪਨੀ ਦੇ ਵਿੱਚ ਪ੍ਰੋਗਰੈਸ ਨਹੀਂ ਹੋਈ, ਦੂਜੀ ਕੰਪਨੀ ਜੁਆਇਨ ਕਰ ਲਓ।
ਹੂੰ
ਲਿਬਰਲਾਈਜੇਸ਼ਨ ਹੈ ਨਾ, ਤੁਹਾਡੇ ਪ੍ਰਾਈਵੇਟਾਈਜੇਸ਼ਨ ਹੋ ਗਈ, ਤੁਸੀਂ ਕਿਸੇ ਕੰਪਨੀ ਜੁਆਇਨ ਕਰ ਲਓ ਜਿੱਧਰ ਤੁਹਾਡਾ ਜੀ ਕਰਦਾ ਹੈਗਾ, ਜੇ ਤੁਹਾਨੂੰ ਚਾਂਸ ਮਿਲਦਾ ਤਾਂ। ਸੋ ਦੋ ਗੱਲਾਂ ਹੋ ਗਈਆਂ, ਸਿਆਸਤ ਤੇ ਵਪਾਰ, ਤੇ ਸਿਆਸਤ ਐਜ਼ ਕੈਰੀਅਰ।
ਹੂੰ
ਗੱਲ ਇੱਕੋ ਹੀ ਅਲਟੀਮੇਟਲੀ, ਥੋੜਾ ਜਿਹਾ ਫਰਕ ਹੈ ਦੋਵਾਂ ਦੇ ਵਿੱਚ।
ਜੀ।
ਸੋ ਇਹ ਟ੍ਰੈਜਡੀ ਪੰਜਾਬ ਦੀ ਨਹੀਂ, ਸਾਰਿਆਂ ਦੇ ਹੋ ਰਹੀ ਹੈ, ਲੇਕਿਨ ਇਹਨਾਂ ਦੀ ਖਾਸ ਕਰਕੇ ਕਿ ਹੁਣ ਹੋਰ ਕੋਈ ਪਾਰਟੀ ਰਹੀ ਨਹੀਂ, ਜਾਣ ਕਿੱਧਰ। ਤੁਸੀਂ ਪਹਿਲਾਂ ਨਵੀਂ ਪਾਰਟੀ ਬਣਾ ਲਓ, ਸ਼ਾਇਦ ਉੱਥੇ ਵੀ ਟਰਾਈ ਕਰ ਲੈਣ ਬਾਅਦ ਦੇ ਵਿੱਚ।